Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨ ਹੁਕਮ ਕੀਤੇ ਸਨ ਕਿ ਕੋਈ ਵੀ ਪ੍ਰਾਈਵੇਟ ਸਕੂਲ ਆਪਣੀ ਮਨਮਰਜ਼ੀ ਨਾਲ ਕਿਤਾਬਾਂ ਨਹੀਂ ਵੇਚੇਗਾ ਅਤੇ ਕਿਸੇ ਵੀ ਇੱਕ ਦੁਕਾਨ ਤੋਂ ਮਾਪਿਆਂ ਨੂੰ ਕਿਤਾਬਾਂ ਖਰੀਦਣ ਲਈ ਨਹੀਂ ਕਹੇਗਾ। ਪਰ ਜਦੋਂ ਸਾਡੀ ਟੀਮ ਨੇ ਦੇਖਿਆ ਕਿ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਦੀ ਕਿੰਨੀ ਕੁ ਪਾਲਣਾ ਹੋ ਰਹੀ ਹੈ, ਤਾਂ ਨਜ਼ਾਰਾ ਕੁਝ ਹੋਰ ਹੀ ਦੇਖਣ ਨੂੰ ਮਿਲਿਆ। ਇੱਥੇ ਪ੍ਰਾਈਵੇਟ ਸਕੂਲ ਦੇ ਸਾਹਮਣੇ ਦੁਕਾਨ ਹੈ, ਜਿੱਥੇ ਮਾਪੇ ਆ ਕੇ ਕਿਤਾਬਾਂ ਲੈ ਰਹੇ ਨੇ ਅਤੇ ਉਹੀ ਕਿਤਾਬਾਂ ਕੋਈ ਹੋਰ ਦੁਕਾਨ ਤੋਂ ਨਹੀਂ ਮਿਲਦੀਆਂ ਨਜ਼ਰ ਆ ਰਹੀਆਂ।
ਅਸੀਂ ਜੋ ਸਕੂਲ 'ਚ ਕਿਤਾਬਾਂ ਲਗਾਈਆਂ ਹੋਈਆਂ ਨੇ, ਉਹਨਾਂ ਦੀ ਲਿਸਟ ਬਾਹਰ ਨੋਟਿਸ ਬੋਰਡ 'ਤੇ ਲੱਗੀ ਹੋਈ ਹੈ। ਕੋਈ ਕੰਪਲਸ਼ਨ ਨਹੀਂ ਹੈ, ਮਾਰਕੀਟ ਦੇ ਵਿੱਚੋਂ ਅਵੇਲੇਬਲ ਨੇ ਕਿਤਾਬਾਂ, ਜਿਹੜੀ ਮਰਜ਼ੀ ਦੁਕਾਨ ਤੋਂ ਪਰਚੇਸ ਕਰ ਸਕਦੇ ਆ। ਸਾਡੇ ਵੱਲੋਂ ਇਹ ਕੋਈ ਇੱਕ ਦੁਕਾਨ ਪ੍ਰਸਕ੍ਰਾਈਬ ਨਹੀਂ ਕੀਤੀ ਹੋਈ ਸਕੂਲ ਵੱਲੋਂ। ਉਹ ਮਾਪੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਜਿੱਥੋਂ ਲੈਣੀਆਂ ਤੇ ਕਿਤਾਬਾਂ ਜੇ ਉੱਥੋਂ ਮਹਿੰਗੀਆਂ ਮਿਲਣੀਆਂ, ਸਸਤੀਆਂ ਵੀ ਨੇ। ਅਸੀਂ ਕਿਸੇ ਨੂੰ ਕੋਈ ਕੰਪੈਲ ਨਹੀਂ ਕਰਦੇ ਵੀ ਜਿੱਥੋਂ ਮਰਜ਼ੀ ਮਾਰਕੀਟ 'ਚੋਂ ਲੈ ਸਕਦੇ। ਨਹੀਂ, ਉਹ ਫਿਰ ਦੁਕਾਨਾਂ ਤੇ ਸਾਰੀ ਜਗ੍ਹਾ ਖੁੱਲ੍ਹੀਆਂ ਹੀ ਨੇ, ਇੱਥੇ ਦੁਕਾਨ ਤੇ ਕੋਈ ਖੋਲ੍ਹਦਾ ਹੀ ਨਹੀਂ ਜਿਹੜੇ, ਤੇ ਉਹ ਫਿਰ ਜਿਹੜੀ ਇੱਥੋਂ ਵੀ ਲੈ ਸਕਦੇ, ਮਾਰਕੀਟ 'ਚੋਂ ਵੀ ਲੈ ਸਕਦੇ। ਸਾਡੇ ਵੱਲੋਂ ਕੋਈ ਕੰਪਲਸ਼ਨ ਨਹੀਂ ਹੈ, ਜਿੱਥੋਂ ਮਰਜ਼ੀ ਲੈ ਸਕਦੇ। ਕਈ ਬੱਚੇ ਪਿਛਲੀ ਵਾਰੀ ਵੀ ਇੱਦਾਂ ਹੀ ਸੀਗਾ, ਉਸ ਤੋਂ ਪਿਛਲੀ ਵਾਰੀ ਵੀ ਇੱਦਾਂ ਹੀ ਸੀ, ਹੁਣ ਵੀ ਇਹੋ ਹੀ ਹੈ। ਜੇ ਦੁਕਾਨ ਖੁੱਲ੍ਹੀ ਹੈ ਤੇ ਸਾਡੇ ਵੱਲੋਂ ਕੋਈ ਦੁਕਾਨ ਨਹੀਂ ਆ, ਉਹ ਪ੍ਰਾਈਵੇਟ ਦੁਕਾਨ ਹੈ, ਮਾਰਕੀਟ 'ਚੋਂ ਹੋਰ ਵੀ ਜਿੱਥੋਂ ਮਰਜ਼ੀ ਲੈ ਸਕਦੇ।
ਸਕੂਲ ਵੱਲੋਂ ਕੁਛ ਨਹੀਂ। ਮੈਂ ਪੁੱਛਿਆ ਬੁੱਕਸ ਕਿੱਥੇ ਮਿਲਦੀਆਂ, ਉਹ ਕਹਿੰਦੇ ਸਾਹਮਣੇ, ਕਿਉਂਕਿ ਕਿਤੇ ਹੋਰ ਮਿਲਦੀਆਂ ਹੀ ਨਹੀਂ ਜਿਹੜੀ ਬੁੱਕਸ ਹੁੰਦੀਆਂ। ਮੇਰੇ ਬੱਚੇ ਬਾਕੀ ਉੱਥੇ ਸੇਂਟ ਫਰਾਂਸਿਸ ਪੜ੍ਹਦੇ ਹੈਗੇ ਆ, ਹਰ ਸਾਲ ਬੁੱਕਸ ਚੇਂਜ ਕਰ ਦਿੰਦੇ ਆ ਉਹ, ਤਾਂ ਕਿ ਪਿਛਲੀਆਂ ਲੈ ਨਾ ਸਕਣ। ਪਿਛਲੀ ਵਾਰੀ ਚੇਂਜ ਨਹੀਂ ਹੋਈਆਂ ਸੀ 4-5 ਬੁੱਕਸ, ਤੇ ਬੁੱਕਸ ਵਾਲਿਆਂ ਨੂੰ ਭੜਥੂ ਪਿਆ ਦਾ ਸੀਗਾ ਕਿ ਬੁੱਕਸ ਚੇਂਜ ਹੋ ਗਈਆਂ, ਚੇਂਜ ਨਹੀਂ ਹੋਈਆਂ, ਤੇ ਬੱਚੇ ਉਹੀ ਲਈ ਜਾਂਦੇ ਪੁਰਾਣੀਆਂ ਇੱਕ ਦੂਜੇ ਕੋਲੋਂ, ਕੋਈ ਰਿਲੇਟਿਵ ਕੋਲੋਂ, ਆਪਣੇ ਰਿਸ਼ਤੇਦਾਰਾਂ ਕੋਲੋਂ, ਮਾਮੇ ਚਾਚੇ ਦੇ ਬੱਚਿਆਂ ਕੋਲੋਂ। ਤੇ ਇਸ ਸਾਲ ਉਹਨਾਂ ਨੇ ਇੱਕ ਇੱਕ ਬੁੱਕ ਚੇਂਜ ਕੀਤੀ ਹੈ। ਸਸਤੀਆਂ, ਬਹੁਤ ਸਸਤੀਆਂ ਮਿਲਣਗੀਆਂ, ਬਹੁਤ ਸਸਤੀਆਂ ਮਿਲਣਗੀਆਂ। ਇੱਕ ਡਰਾਇੰਗ ਮੈਂ ਆਪਣੇ ਬੱਚੇ ਦੀ ਉੱਦਾਂ ਹੀ ਲਿੱਤੀ ਸੀ ਉਹਦੇ ਵਾਸਤੇ, ਜਸਟ ਮੈਨੂੰ 60 ਕਿ 70 ਦੀ ਮਿਲੀ ਸੀ। ਜਿਹੜੀ ਸਕੂਲ ਵੱਲੋਂ ਉਹਦੇ ਨਾਲ ਦੀ ਬੁੱਕਸ, ਆਰਟ ਐਂਡ ਕਰਾਫਟ ਵਗੈਰਾ ਦੀ ਬੁੱਕਸ ਮਿਲਦੀਆਂ ਹੈਗੀਆਂ ਵਾ, 350, 400 ਦੀ ਇੱਕ ਬੁੱਕ ਮਿਲਦੀ ਹੈ। ਪਤਾ ਨਹੀਂ ਹਜੇ ਅੱਗੇ ਦੇਖੋ, ਹਜੇ ਤਾਂ ਕੱਲ੍ਹ ਹੀ ਆਪਾਂ ਦੇਖਿਆ ਨਿਊਜ਼ ਦੇ ਵਿੱਚ, ਅੱਗੇ ਅੱਗੇ ਦੇਖੋ ਕੀ ਹੁੰਦਾ ਵਾ। ਹਜੇ ਤੱਕ ਤੇ ਨਹੀਂ ਹੋ ਰਹੀ। ਅਸੀਂ ਬਹੁਤ ਮਹਿੰਗੀਆਂ ਲੈਂਦੇ ਪਏ ਹਾਂ। ਅਬੈਕਸ ਦੀ ਬੁੱਕ 1000 ਦੀ, 1100 ਰੁਪਏ ਦੀ, ਸਪੋਕਨ ਇੰਗਲਿਸ਼ ਦੀ 1100-1100 ਦੀ ਬੁੱਕਸ ਹੈ LKG UKG first ਦੇ ਬੱਚੇ ਦੀਆਂ।
ਸਰ, ਤੁਸੀਂ ਬੋਲੋ, ਸੈਂਟ ਫਰਾਂਸਿਸ ਦੀ ਚਾਹੀਦੀ ਹੈ, ਬੇਰਿੰਗ ਦੀ ਚਾਹੀਦੀ ਹੈ, ਵੁੱਡਸਟਾਕ ਦੀ ਚਾਹੀਦੀ ਹੈ, ਆਰਡੀ ਖੋਸਲਾ ਦੀ ਚਾਹੀਦੀ ਹੈ, ਸਾਰਿਆਂ ਦੀ ਅਵੇਲੇਬਲ ਹੈ। ਸਰ, ਆਰਡੀ ਖੋਸਲਾ ਇੱਥੇ ਅਵੇਲੇਬਲ ਹੈ, ਔਨ ਆਰਡਰ we available ਹੈ ਸਾਰੇ ਸਕੂਲਸ ਦੀਆਂ। ਐਸਾ ਕੁਝ ਨਹੀਂ ਹੈਗਾ ਸਰ, ਹਰ ਸਕੂਲ ਨੇ ਆਪਣਾ ਆਪਣਾ ਲਿਸਟ ਲਗਾਈ ਹੋਈ ਹੈ, ਸਕੂਲਸ ਦੇ ਵਿੱਚ ਲੱਗੀ ਹੋਈ ਹੈ, ਤੇ ਇੱਥੇ ਮਾਰਕੀਟ 'ਚ ਅਵੇਲੇਬਲ ਹੈ। ਸਾਡੇ ਵੱਲੋਂ ਵੀ ਕਿਸੇ ਪੇਰੈਂਟ ਨੂੰ ਕੋਈ ਕੰਪਲਸ਼ਨ ਨਹੀਂ ਹੈਗੀ। ਐਸੀ ਕਰਕੇ ਆਪਣੀ ਪ੍ਰਿੰਟਸ ਕੀਤੀਆਂ ਹੋਈਆਂ, ਸਾਰੀ ਲਿਸਟ ਲੱਗੀ ਹੋਈਆਂ, ਜਿਹੜਾ ਕੋਈ ਪੇਰੈਂਟ ਜਿੱਥੋਂ ਮਰਜ਼ੀ ਲੈ ਸਕਦਾ। ਸਰ, ਇਹ ਤੇ ਉਹਨਾਂ ਦਾ ਹੈਗਾ, ਜੇ ਇਸ ਟਾਈਮ ਇੰਪਲੀਮੈਂਟ ਹੋ ਜਾਣਗੀਆਂ ਸਾਰੀ ਚੀਜ਼ਾਂ ਤਾਂ ਅਸੀਂ ਤਾਂ ਕਹਾਂਗੇ ਬਹੁਤ ਅੱਛੀ ਗੱਲ ਹੈਗੀ ਹੈ, ਪੇਰੈਂਟਸ ਵਾਸਤੇ ਵੀ ਅੱਛੀ ਹੈ, ਸਾਡੇ ਵਾਸਤੇ ਵੀ ਅੱਛੀ ਹੈ। ਅਸੀਂ ਤਾਂ ਬਿਜ਼ਨਸ ਕਰਨਾ, ਅਸੀਂ ਤਾਂ ਸੇਲ ਕਰਨੀ, ਜਿੱਥੇ ਮਰਜ਼ੀ ਕਰਾਂਗੇ। ਜਿਹੜਾ ਸਕੂਲ ਦੀ ਆਏਗੀ, ਅਸੀਂ ਤਾਂ ਵੇਚਾਂਗੇ। ਸਾਰੇ ਸਕੂਲ ਦੀ ਬੋਲੋ ਜੀ, ਅੰਮ੍ਰਿਤਸਰ ਦੇ ਵੀ ਸਾਰੇ ਸਕੂਲ ਦੀ ਅਵੇਲੇਬਲ ਹੈਗੀਆਂ, ਬਟਾਲੇ ਦੇ ਵੀ ਸਾਰੇ ਸਕੂਲ ਦੀ ਅਵੇਲੇਬਲ ਹੈਗੀਆਂ।
ਮੇਰੇ ਬੱਚੇ ਜੀ ਆਰਡੀ ਖੋਸਲਾ ਸਾਹਮਣੇ ਸਕੂਲ ਹੈ, ਉੱਥੇ ਪੜ੍ਹਦੇ ਆ ਤੇ 11,500 ਦੀਆਂ ਬੁੱਕ ਲੈ ਕੇ ਗਏ ਆ। ਆ 270 ਦੀ ਇੱਕ ਡਰਾਇੰਗ ਕਾਪੀ ਮੈਂ ਹੁਣੇ ਲਈ ਆ, 270 ਰੁਪੀਸ ਆ। ਤੇ ਕਹਿ ਰਿਹਾ ਸੀ ਵੀ ਭਗਵੰਤ ਮਾਨ ਸਰ ਹੁਣਾਂ ਨੇ ਬੜਾ ਵਧੀਆ ਰੂਲ ਬਣਾਉਣਗੇ, ਪਰ ਅਜੇ ਤੱਕ ਤੇ ਕੋਈ ਚੇਂਜ ਸਾਨੂੰ ਨਜ਼ਰ ਆ ਨਹੀਂ ਰਿਹਾ।
ਤੇ ਸਾਰੇ ਐਡਮਿਸ਼ਨਾਂ ਵੀ ਹੋ ਰਹੀਆਂ ਵਾ। 1 ਤਰੀਕ ਤੱਕ ਕਹਿੰਦੇ ਸੀ, 1 ਅਪ੍ਰੈਲ ਤੱਕ ਰੋਕਣਾ, ਪਰ ਅਜੇ ਤੱਕ ਤਾਂ ਕੋਈ ਇਹੋ ਜਿਹਾ ਰਿਜ਼ਲਟ ਨਹੀਂ ਸਾਨੂੰ ਸਾਹਮਣੇ ਆਇਆ ਵੀ ਜੋ ਵੀ। ਸਕੂਲਾਂ ਵਾਲੇ ਤੇ ਕਹਿੰਦੇ ਵੀ ਕਿਤਾਬਾਂ ਲਓ, ਐਡਮਿਸ਼ਨ ਚਾਲੂ ਆ, ਬੱਚਿਆਂ ਨੂੰ ਸਕੂਲ ਭੇਜੋ। ਬੱਚੇ ਮੈਂ ਸਕੂਲ ਭੇਜ ਕੇ ਆਇਆ ਵਾਂ। ਇਹ ਪਹਿਲੇ ਸਾਹਮਣੇ ਸੀ ਜੀ, ਇੱਥੋਂ ਹੀ ਅਸੀਂ ਤਾਂ ਹਰ ਵਾਰ ਲੈ ਰਹੇ, ਹਰ ਸਾਲ ਇੱਥੋਂ ਲੈ ਰਹੇ। 12-13 ਹਜ਼ਾਰ ਦਾ ਖਰਚ ਕਿਤਾਬਾਂ ਦਾ ਹੀ ਆ। ਅਸੀਂ ਤੇ ਚਾਹੁੰਦੇ ਹਾਂ ਵੀ ਸਰਕਾਰੀ ਸਕੂਲ ਖੁੱਲ੍ਹਣ, ਵਧੀਆ ਉੱਥੇ ਕੁਆਲੀਫਿਕੇਸ਼ਨ ਹੋਵੇ, ਬੱਚੇ ਪੜ੍ਹਨ ਔਰ ਡਾਕਟਰੀ ਸਹੂਲਤਾਂ ਵੀ ਸਹੀ ਮਿਲਣ। ਵੇਖੋ ਜੀ, ਇਹ ਤਾਂ ਸਾਰੇ ਹੀ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਜਿੰਨੇ ਪੇਰੈਂਟਸ ਖਲੋਤੇ ਆ, ਉਹ ਇਹੀ ਕਹਿ ਰਹੇ ਆ ਵੀ ਇੱਥੋਂ ਹੀ ਕਿਤਾਬਾਂ ਮਿਲਦੀਆਂ ਔਰ ਲਾਈਨ ਬੜੀ ਲੰਬੀ ਲੱਗੀ ਹੁੰਦੀ ਆ, ਲਾਈਨਾਂ ਦੇ ਵਿੱਚ ਖਲੋ ਕੇ ਕਿਤਾਬਾਂ ਲੈਣੀਆਂ ਪੈਂਦੀਆਂ। 12-13 ਹਜ਼ਾਰ ਦਾ ਜਿਹੜਾ ਖਰਚ ਹੈਗਾ ਜੀ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटके चाहे जिधर, काम होगा इधर। मियां समीर जी बंगाली। Mobile number 9872544144, 9814111213। Phone करते ही जिंदगी सवारे। पता फुलावाल गेट नजदीक पेट्रोल पंप, पखवाल रोड, लुधियाना।